ਅੱਜ ਫੇਰ ਫੌਜੀ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਵੱਡੀ ਖਬਰ ਆਈ ਹੈ। ਲੱਗਦਾ ਹੈ ਫੌਜੀ ਕਰਨਲ ਬਾਠ ਦੀ ਪਤਨੀ ਪੁਲਿਸ ਵਾਲਿਆਂ ਨੂੰ ਵੱਡਾ ਸਬਕ ਸਿਖਾ ਕੇ ਹਟੇਗੀ। ਅੱਜ ਫੇਰ ਖਬਰ ਆਈ ਹੈ, ਸੀਬੀਆਈ ਨੇ ਆਪਣੀ ਜਾਂਚ ਕੰਪਲੀਟ ਕਰਕੇ ਤੇ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਰਿਪੋਰਟ ਜਿਹੜੀ ਆ ਉਹ ਸੌਂਪ ਦਿੱਤੀ ਹੈ ਤੇ ਹੁਣ ਸੀਬੀਆਈ ਕੋਰਟ ਨੇ ਸੀਬੀਆਈ ਦੀ ਰਿਪੋਰਟ ਤੇ 5 ਪੁਲਿਸ ਅਫਸਰਾਂ ਨੂੰ ਤਲਬ ਕੀਤਾ ਹੈ, ਬੁਲਾ ਲਿਆ, ਸੰਮਨ ਜਾਰੀ ਕਰ ਦਿੱਤੇ ਨੇ। ਅਗਲੀ ਸੁਣਵਾਈ 16 ਮਾਰਚ ਦੀ ਰੱਖੀ ਗਈ ਹੈ ਤੇ ਜਿਹੜੇ ਜਿਹੜੇ ਅਫਸਰਾਂ ਨੂੰ ਸੰਮਨ ਜਾਰੀ ਹੋਏ ਨੇ, ਉਹਨਾਂ 'ਚ ਇੰਸਪੈਕਟਰ ਰੌਣੀ ਸਿੰਘ, ਇੰਸਪੈਕਟਰ ਹੈਰੀ ਬੋਪਾਰਾਏ, ਜਿਹੜੇ ਇੰਸਪੈਕਟਰ ਹਰਜਿੰਦਰ ਢਿੱਲੋਂ, ਇੰਸਪੈਕਟਰ ਸ਼ਮਿੰਦਰ ਸਿੰਘ ਤੇ ਪੂਰੇ 5 ਜਿਹੜੇ ਅਫਸਰ ਨੇ ਉਹਨਾਂ ਨੂੰ ਸੰਮਨ ਜਾਰੀ ਹੋਏ ਨੇ। ਮਾਮਲਾ ਤੁਸੀਂ ਸਾਰੇ ਜਾਣਦੇ ਆ। ਮਾਮਲਾ ਹੁਣ ਇਸ ਮੋੜ ਤੇ ਆ ਗਿਆ ਬਈ ਹੁਣ ਇਹਨਾਂ ਅਫਸਰਾਂ ਦੇ ਬਾਰੇ ਅਦਾਲਤ ਨੇ ਫੈਸਲਾ ਦੇਣਾ। ਮਾਮਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਪਟਿਆਲਾ ਦੇ ਵਿੱਚ ਫੌਜੀ ਕਰਨਲ ਬਾਠ ਆਪਣੇ ਪੁੱਤਰ ਦੇ ਨਾਲ ਇੱਕ ਢਾਬੇ ਤੇ ਖੜੇ ਸੀਗੇ ਤੇ ਉੱਥੇ ਪੁਲਿਸ ਅਫਸਰਾਂ ਦੇ ਨਾਲ ਝਗੜਾ ਹੋਇਆ ਸੀ ਔਰ ਉਸ ਤੋਂ ਬਾਅਦ ਇਹ ਮਾਮਲਾ ਪੂਰੇ ਪੰਜਾਬ ਦੇ ਵਿੱਚ ਉੱਠਿਆ ਸੀ, ਕਿਉਂਕਿ ਇੱਕ ਵੀਡੀਓ ਆਈ, ਫੌਜੀ ਕਰਨਲ ਬਾਠ ਦੀ ਘਰਵਾਲੀ ਨੇ ਇਸ ਮਾਮਲੇ ਨੂੰ ਚੁੱਕਿਆ। ਉਹਨੇ ਕਿਹਾ ਕਿ ਦੇਖੋ ਤੁਸੀਂ ਕਿਵੇਂ ਪਸ਼ੂਆਂ ਵਾਂਗ ਫੌਜੀ ਕਰਨਲ ਬਾਠ, ਜਿਹੜਾ ਫੌਜ ਦੇ ਵਿੱਚ ਇੱਕ ਵੱਡੇ ਅਹੁਦੇ ਕਰਨਲ ਰੈਂਕ ਤੇ ਹੈ, ਉਹਨੂੰ ਕਿਵੇਂ ਇਹਨਾਂ ਪੁਲਿਸ ਵਾਲਿਆਂ ਨੇ ਪਸ਼ੂਆਂ ਵਾਂਗ ਕੁੱਟਿਆ। ਉਸ ਤੋਂ ਬਾਅਦ ਜਦੋਂ ਇਹ ਮਾਮਲਾ ਉੱਠਿਆ ਸੀ, ਸਭ ਤੋਂ ਪਹਿਲਾਂ ਪਟਿਆਲਾ ਪੁਲਿਸ ਦੇ ਉੱਪਰ ਸਵਾਲ ਖੜੇ ਹੋਏ ਸੀ। ਸੀਬੀਆਈ ਦੀ ਰਿਪੋਰਟ ਦੇ ਵਿੱਚ ਵੀ ਹੁਣ ਪਟਿਆਲਾ ਪੁਲਿਸ ਦੇ ਉੱਪਰ ਸਵਾਲ ਖੜੇ ਕੀਤੇ ਗਏ ਨੇ। ਪੁਲਿਸ ਨੇ ਕਾਰਵਾਈ 'ਚ ਕਿਵੇਂ ਢਿੱਲ ਵਰਤੀ ਹੈ, ਕਿਵੇਂ ਉਹ ਜਿਹੜੇ ਬਚਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਸਾਰਾ ਕੁਝ ਸੀਬੀਆਈ ਦੀ ਰਿਪੋਰਟ ਦੇ ਵਿੱਚ ਹੈਗਾ। ਸੀਬੀਆਈ ਨੇ ਜੋ ਰਿਪੋਰਟ ਸੌਂਪੀ ਹੈ, ਉਹਦੇ ਵਿੱਚ ਧਾਰਾ 109 ਹਟਾਈ ਗਈ ਹੈ ਔਰ ਕਰਨਲ ਬਾਠ ਦੀ ਪਤਨੀ ਇਹ ਕਹਿ ਰਹੀ ਹੈ ਵੀ ਗਲਤ ਤਰੀਕੇ ਨਾਲ ਇਹ ਹਟਾਈ ਹੈ, ਕਿਉਂਕਿ ਮਾਰਨ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ। ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਮੈਂ ਕਾਨੂੰਨੀ ਲੜਾਈ ਲੜਾਂਗੀ ਤੇ ਦੁਬਾਰਾ ਫਿਰ ਧਾਰਾ 109 ਵੀ ਮੈਂ ਬਹਾਲ ਕਰਾਵਾਂਗੀ। ਜਦੋਂ ਇਹ ਮਾਮਲਾ ਵਾਪਰਿਆ ਸੀ, ਉਸ ਵਕਤ ਸਭ ਤੋਂ ਪਹਿਲਾਂ ਪਟਿਆਲਾ ਪੁਲਿਸ ਤੇ ਉਦੋਂ ਸਵਾਲ ਉੱਠੇ, ਉੱਥੇ ਐਸਐਸਪੀ ਨਾਨਕ ਸਿੰਘ ਸੀਗੇ ਔਰ ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਇਹਨਾਂ ਨੇ ਪਰਚਾ ਹੀ ਦਰਜ ਨਹੀਂ ਕੀਤਾ, ਔਰ ਜਦੋਂ ਬਹੁਤ ਰੌਲਾ ਪਿਆ, ਫਿਰ ਜਾ ਕੇ ਜਦੋਂ ਪਰਚਾ ਦਰਜ ਕਰਨ ਲੱਗੇ ਤਾਂ ਪਰਚਾ ਸਾਡੇ ਸ਼ਿਕਾਇਤ ਕਰਨ ਵਾਲਿਆਂ ਦੇ ਆਧਾਰ ਤੇ ਕਰਨ ਦੀ ਬਜਾਏ ਪਰਚਾ ਇੱਕ ਢਾਬੇ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਕਰ ਲਿਆ। ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਪੁਲਿਸ ਨੇ ਜਾਣ ਕੇ ਢਾਬੇ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਸੀ ਤਾਂ ਕਿ ਜਦੋਂ ਮਰਜ਼ੀ ਉਹਦੇ ਬਿਆਨਾਂ ਨੂੰ ਬਦਲਾਇਆ ਜਾ ਸਕੇ, ਤੋੜਿਆ ਮਰੋੜਿਆ ਜਾ ਸਕੇ। ਤੇ ਫਿਰ ਉਸ ਮਾਮਲੇ ਦੇ ਵਿੱਚ ਜਦੋਂ ਹੋਰ ਰੌਲਾ ਵਧਿਆ, ਪਟਿਆਲੇ 'ਚ ਧਰਨਾ ਲੱਗ ਗਿਆ, ਤਾਂ ਫਿਰ ਪਰਚਾ ਅਸਲੀ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਹੋਇਆ। ਫਿਰ ਪਰਚਾ ਕੀਤਾ ਕਿਹਦੇ ਤੇ ਆ, ਪੁਲਿਸ ਉਹ ਨਾਂ ਨਹੀਂ ਸ਼ੋਅ ਕਰ ਰਹੀ ਸੀ। ਫਿਰ ਮਾਮਲਾ ਹਾਈ ਕੋਰਟ ਗਿਆ। ਹਾਈ ਕੋਰਟ ਜਾਣ ਤੋਂ ਪਹਿਲਾਂ ਜਿਹੜੀ ਕਰਨਲ ਬਾਠ ਦੀ ਪਤਨੀ ਤੇ ਪਰਿਵਾਰ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਿਲੇ, ਉਹ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਵੀ ਜਾ ਕੇ ਮਿਲੇ। ਹਰ ਪਾਸੇ ਉਹਨਾਂ ਨੇ ਭੱਜ ਦੌੜ ਕੀਤੀ, ਪਰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਵੀ ਕੋਈ ਵੱਡੀ ਕਾਰਵਾਈ ਨਾ ਹੋਈ ਪੁਲਿਸ ਵਾਲਿਆਂ ਤੇ, ਤਾਂ ਉਸ ਤੋਂ ਬਾਅਦ ਫਿਰ ਕਰਨਲ ਬਾਠ ਦਾ ਪਰਿਵਾਰ ਤੇ ਪਤਨੀ ਹਾਈ ਕੋਰਟ ਗਏ। ਫਿਰ ਹਾਈ ਕੋਰਟ ਨੇ ਸਭ ਤੋਂ ਪਹਿਲਾਂ ਜਿਹੜੀ ਇੱਕ ਸਿੱਟ ਗਠਿਤ ਕੀਤੀ ਸੀਗੀ, ਪਟਿਆਲਾ ਪੁਲਿਸ ਨੇ ਆਪੇ ਜਾਂਚ ਪੜਤਾਲ ਦੇ ਲਈ ਇੱਕ ਜਾਂਚ ਟੀਮ, ਇੱਕ ਸਿੱਟ ਗਠਿਤ ਕੀਤੀ ਸੀ। ਹਾਈ ਕੋਰਟ ਨੇ ਥੋੜੇ ਟਾਈਮ ਬਾਅਦ ਉਹ ਸਿੱਟ ਤੇ ਬੇਭਰੋਸਗੀ ਕਰਦਿਆਂ ਹੋਇਆਂ ਸਿੱਟ ਚੰਡੀਗੜ੍ਹ ਪੁਲਿਸ ਦੀ ਬਣਾਤੀ। ਹਾਈ ਕੋਰਟ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਇਹਦੀ ਜਾਂਚ ਕਰੇਗੀ। ਪਰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਅਗਲੀਆਂ ਤਰੀਕਾਂ ਤੇ ਹਾਈ ਕੋਰਟ ਨੂੰ ਇੰਜ ਲੱਗਾ ਵੀ ਚੰਡੀਗੜ੍ਹ ਪੁਲਿਸ ਵੀ ਇਹਦੀ ਕੋਈ ਚੱਜ ਨਾਲ ਜਾਂਚ ਨਹੀਂ ਕਰ ਰਹੀ। ਹੋ ਸਕਦਾ ਹੈ ਜਿਨ੍ਹਾਂ ਤੇ ਦੋਸ਼ ਲੱਗੇ ਉਹਨਾਂ ਪੁਲਿਸ ਅਫਸਰਾਂ ਨੇ ਚੰਡੀਗੜ੍ਹ ਦੇ ਪੁਲਿਸ ਅਫਸਰਾਂ ਤੱਕ ਪਹੁੰਚ ਕਰ ਲਈ ਹੋਵੇ। ਪੁਲਿਸ ਦੇ ਉੱਪਰ ਬੇਭਰੋਸਗੀ ਕਰਦਿਆਂ ਹੋਇਆਂ ਫਿਰ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਤੋਂ ਵੀ ਇਹ ਕੇਸ ਲੈ ਲਿਆ ਤੇ ਫਿਰ ਇਹ ਕੇਸ ਹਾਈ ਕੋਰਟ ਨੇ ਸੀਬੀਆਈ ਨੂੰ ਜਾਂਚ ਲਈ ਦਿੱਤਾ। ਫਿਰ ਸੀਬੀਆਈ ਨੇ ਜਾਂਚ ਪੜਤਾਲ ਕੀਤੀ ਹੈ ਤੇ ਹੁਣ ਖਬਰ ਆ ਰਹੀ ਹੈ ਕਿ ਸੀਬੀਆਈ ਨੇ ਆਪਣੀ ਜਾਂਚ ਰਿਪੋਰਟ ਜਿਹੜੀ ਆ ਉਹ ਅਦਾਲਤ ਸੀਬੀਆਈ ਕੋਰਟ ਦੇ ਵਿੱਚ ਸੌਂਪ ਦਿੱਤੀ ਹੈ। ਹੁਣ ਇਹਦੇ ਉੱਪਰ ਸੀਬੀਆਈ ਕੋਰਟ ਦੇ ਵਿੱਚ ਟ੍ਰਾਇਲ ਚੱਲੇਗਾ, ਕਾਰਵਾਈ ਚੱਲੇਗੀ। ਸੰਮਨ ਜਾਰੀ ਕਰ ਦਿੱਤੇ ਗਏ ਆ ਉਹਨਾਂ 5 ਪੁਲਿਸ ਅਫਸਰਾਂ ਨੂੰ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਸੀ। ਹੈਰੀ ਬੋਪਾਰਾਏ ਹੈ, ਰੌਣੀ ਸਿੰਘ ਹੈ, ਸ਼ਮਿੰਦਰ ਸਿੰਘ ਹੈ ਔਰ ਜਿਹੜਾ ਹਰਜਿੰਦਰ ਸਿੰਘ ਢਿੱਲੋਂ, ਇਹਨਾਂ ਨੂੰ ਸੰਮਨ ਜਾਰੀ ਕਰ ਦਿੱਤੇ ਨੇ। ਪਰ ਇੱਥੇ ਕੁਝ ਵੱਡੇ ਸਵਾਲ ਨੇ। ਪਹਿਲਾ ਸਵਾਲ ਤਾਂ ਪੁਲਿਸ ਦੇ ਉੱਪਰ ਖੜਾ ਹੁੰਦਾ ਜੇਕਰ ਕੋਈ ਹੋਰ ਦੇ ਉੱਪਰ ਇਹ ਦੋਸ਼ ਲੱਗੇ ਹੁੰਦੇ ਤਾਂ ਪੁਲਿਸ ਨੇ ਪਤਾਲ ਚੋਂ ਵੀ ਖਿੱਚ ਲਿਆਉਣਾ ਸੀ, ਪਰ ਆਪਣੇ ਬੰਦੇ ਜਿਹੜੇ ਪੁਲਿਸ ਦੇ ਅਫਸਰ ਰਹੇ ਆ, ਉਹ ਗਾਇਬ ਕਿਵੇਂ ਹੋ ਗਏ? ਅਜੇ ਤੱਕ ਪੁਲਿਸ ਤੋਂ ਉਹ ਫੜੇ ਨਹੀਂ ਗਏ, ਗ੍ਰਿਫਤਾਰ ਨਹੀਂ ਕੀਤੇ ਗਏ। ਹੁਣ ਅਦਾਲਤ ਨੇ ਸੰਮਨ ਜਾਰੀ ਕੀਤੇ ਨੇ, ਵੇਖਣਾ ਇਹ ਆ ਕਿ ਉਹ ਅਦਾਲਤ ਦੇ ਸੰਮਨਾਂ ਤੇ ਪੇਸ਼ ਹੁੰਦੇ ਆ ਜਾਂ ਨਹੀਂ ਹੁੰਦੇ, ਕਿਉਂਕਿ ਜਿਵੇਂ ਜਿਵੇਂ ਕਾਰਵਾਈ ਅੱਗੇ ਨੂੰ ਵਧੀ, ਜਿਹੜੇ ਇਹ ਪੁਲਿਸ ਅਫਸਰ ਨੇ ਇਹ ਵੀ ਅਦਾਲਤਾਂ ਤੱਕ ਗਏ। ਅਦਾਲਤਾਂ ਤੱਕ ਜਾ ਕੇ ਅਦਾਲਤਾਂ ਤੋਂ ਰਾਹਤ ਮੰਗਣ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਅਜੇ ਤੱਕ ਉਹ ਸਫਲ ਨਹੀਂ ਹੋ ਸਕੇ। ਹੁਣ ਸਵਾਲ ਅਗਲਾ ਪੁਲਿਸ ਦੀ ਕਾਰਗੁਜ਼ਾਰੀ ਦਾ ਹੈ। ਪੁਲਿਸ ਦੇ ਉੱਪਰ ਪਹਿਲਾਂ ਤੋਂ ਹੀ ਵੱਡੇ ਦੋਸ਼ ਲੱਗਦੇ ਰਹੇ ਨੇ। ਲੋਕ ਲਗਾਤਾਰ ਇਹ ਕਹਿੰਦੇ ਨੇ ਕਿ ਪੁਲਿਸ ਬਹੁਤ ਬੇਰਹਿਮ ਬਣ ਚੁੱਕੀ ਹੈ, ਪੁਲਿਸ ਬਹੁਤ ਧੱਕਾ ਕਰਦੀ ਹੈ, ਨਜਾਇਜ਼ ਕਰਦੀ ਹੈ, ਝੂਠੇ ਪਰਚੇ ਦਰਜ ਕਰਦੀ ਹੈ, ਨਜਾਇਜ਼ ਲੋਕਾਂ ਨੂੰ ਕੁੱਟਦੀ ਹੈ, ਗਾਲਾਂ ਤੱਕ ਕੱਢ ਦਿੰਦੀ ਹੈ ਔਰ ਫੇਕ ਐਨਕਾਊਂਟਰ, ਝੂਠੇ ਪੁਲਿਸ ਮੁਕਾਬਲੇ ਤੱਕ ਬਣਾਏ ਜਾਂਦੇ ਨੇ। ਔਰ ਲੋਕਾਂ ਦੇ ਇਹਨਾਂ ਦੋਸ਼ਾਂ ਤੇ ਮੋਹਰ ਉਦੋਂ ਲੱਗਦੀ ਹੈ ਜਦੋਂ ਮਾਣਯੋਗ ਅਦਾਲਤਾਂ ਪਤਾ ਨਹੀਂ ਹੁਣ ਤੱਕ ਕਿੰਨੇ ਸਾਰੇ ਪੁਲਿਸ ਅਫਸਰਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ ਸਜ਼ਾ ਕਰ ਚੁੱਕੀਆਂ। ਪਿਛਲੇ 1.5 ਸਾਲ ਦੇ ਵਿੱਚ ਦਰਜਨਾਂ ਮਾਮਲਿਆਂ 'ਚ ਹਾਈ ਕੋਰਟ ਤੇ ਸੀਬੀਆਈ ਕੋਰਟਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਜੇਲ੍ਹ ਕੀਤੀ ਹੈ, 20-20 ਸਾਲ ਤੱਕ ਦੀ ਸਜ਼ਾ ਕੀਤੀ ਹੈ ਤੇ ਸਜ਼ਾ ਕਰਨ ਵਾਲਿਆਂ ਦੇ ਵਿੱਚ ਹੇਠਲੇ ਹੋਮਗਾਰਡ ਦੇ ਮੁਲਾਜ਼ਮ ਤੋਂ ਲੈ ਕੇ ਉੱਪਰ ਐਸਐਸਪੀ ਤੇ ਆਈਜੀ ਤੱਕ ਦੇ ਜਿਹੜੇ ਅਫਸਰ ਸੀ, ਉਹ ਸ਼ਾਮਲ ਨੇ। ਹੁਣ ਪੁਲਿਸ ਦੀ ਜਿਹੜੀ ਇਹ ਕਾਰਗੁਜ਼ਾਰੀ ਹੈ, ਇਹਦੇ ਉੱਪਰ ਸਦਾ ਸਵਾਲ ਰਹੇ ਨੇ। ਔਰ ਪਿਛਲੇ ਟਾਈਮ ਦੇ ਵਿੱਚ ਇਹ ਜਿਹੜਾ ਕੁੱਟਮਾਰ ਮਾਮਲਾ ਪਟਿਆਲੇ 'ਚ ਵਾਪਰਿਆ, ਇਹਦੇ ਨਾਲ ਨਾਲ ਹੋਰ ਕਿੰਨੀਆਂ ਥਾਵਾਂ ਤੋਂ ਲੋਕਾਂ ਨੇ ਦੋਸ਼ ਲਾਏ। ਜਿਹੜਾ ਇੱਕ ਜੈਤੋ ਦੇ ਵਿੱਚ, ਗੋਨਿਆਣਾ ਮੰਡੀ ਦੇ ਵਿੱਚ ਇੱਕ ਨੌਜਵਾਨ ਨਪਿੰਦਰਜੀਤ ਸਿੰਘ, ਉਹ ਪੁਲਿਸ ਕਸਟਡੀ 'ਚ ਮਾਰੇ ਜਾਣ ਦੇ ਦੋਸ਼ ਲੱਗੇ। ਦੋਸ਼ ਲੱਗੇ ਕਿ ਪੁਲਿਸ ਨੇ ਕੋਹ ਕੋਹ ਕੇ ਮਾਰਿਆ। ਉਸ ਤੋਂ ਬਾਅਦ ਕਿੰਨੀਆਂ ਸਾਰੀਆਂ ਥਾਵਾਂ ਦੇ ਉੱਪਰ ਪੁਲਿਸ ਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਲੱਗੇ। ਪਿਛਲੇ ਟਾਈਮ ਤੋਂ ਪੰਜਾਬ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਉਹਦੇ ਉੱਪਰ ਵੀ ਬਹੁਤ ਸਾਰੇ ਦੋਸ਼ ਪੁਲਿਸ ਦੇ ਉੱਪਰ ਲੋਕਾਂ ਨੇ ਖੜੇ ਕੀਤੇ। ਜਦੋਂ ਲੋਕਾਂ ਦੇ ਮਕਾਨ ਢਾਉਣ ਜਾਇਆ ਜਾਂਦਾ ਤਾਂ ਉੱਥੇ ਬਹੁਤ ਸਾਰੇ ਲੋਕ ਇਹ ਬੋਲਦੇ ਨੇ ਵੀ ਵੇਖੋ ਜੀ, ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਿਆ ਨਹੀਂ ਜਾ ਰਿਹਾ ਤੇ ਜਿਹੜੇ ਛੋਟੇ ਨੇ ਉਹਨਾਂ ਨੂੰ ਫੜਿਆ ਜਾ ਰਿਹਾ।
ਪੁਲਿਸ ਐਨਕਾਊਂਟਰ ਪਿਛਲੇ ਦਿਨਾਂ 'ਚ ਬੜੇ ਹੋਏ, ਜਿਵੇਂ ਅਬੋਹਰ ਦੇ ਵਿੱਚ ਪੁਲਿਸ ਐਨਕਾਊਂਟਰ ਹੋਇਆ ਸੀਗਾ ਜਿਹਦੇ 'ਚ ਇੱਕ ਵਿਅਕਤੀ ਮਾਰਿਆ। ਫਿਰ ਪਿਛਲੇ ਦਿਨੀ ਖਰੜ ਦੇ ਵਿੱਚ ਇੱਕ ਐਨਕਾਊਂਟਰ ਕੀਤਾ, ਜਿਹੜਾ ਰਾਣਾ ਬਲਾਚੌਰੀਆ ਪਿਛਲੇ ਦਿਨੀ ਮਾਰਿਆ ਸੀ, ਤਾਂ ਉਹਦੇ ਸ਼ੂਟਰਾਂ ਦਾ ਐਨਕਾਊਂਟਰ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਕਿੰਨੇ ਐਨਕਾਊਂਟਰ ਕੀਤੇ ਗਏ। ਪਿਛਲੇ ਲਗਭਗ 7-8 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਪੁਲਿਸ ਐਨਕਾਊਂਟਰ ਪੰਜਾਬ 'ਚ ਹੋਏ ਨੇ, ਜਿਨ੍ਹਾਂ ਦੇ ਵਿੱਚ ਜਾਂ ਤਾਂ ਲੱਤਾਂ 'ਚ ਗੋਲੀ ਵੱਜਦੀ ਜਾਂ ਫਿਰ ਹੁਣ ਕਿੰਨੇ ਸਾਰੇ ਐਨਕਾਊਂਟਰਾਂ ਦੇ ਵਿੱਚ ਵਿਅਕਤੀ ਮਾਰੇ ਗਏ। ਅੱਜ ਫੇਰ ਪੰਜਾਬ ਦੇ ਖੰਨਾ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ, ਜਿਹਦੇ ਵਿੱਚ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਤਾਂ ਬੰਦਾ ਫੜਨਾ ਚਾਹੁੰਦੇ ਸੀ, ਉਹਨੇ ਪੁਲਿਸ ਦੇ ਉੱਪਰ ਹਮਲਾ ਕੀਤਾ ਹੈ। ਇੰਸਪੈਕਟਰ ਦੀ ਛਾਤੀ 'ਚ, ਜਿਹੜਾ SHO ਦੀ ਛਾਤੀ 'ਚ ਵੀ ਗੋਲੀ ਵੱਜੀ ਹੈ, ਪਰ ਪੁਲਿਸ ਕਹਿੰਦੀ ਵੀ ਉਹਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਇਸ ਕਰਕੇ ਉਹ ਗੋਲੀ ਜਿਹੜੀ ਆ ਉਹ ਪਾਰ ਨਹੀਂ ਕਰ ਸਕੀ ਤੇ ਉਹ ਬਚ ਗਿਆ। ਤੇ ਫਿਰ ਪੁਲਿਸ ਕਹਿੰਦੀ ਹੈ ਕਿ ਜਦੋਂ ਅਸੀਂ ਮੋੜਵੀਂ ਫਾਇਰਿੰਗ ਕੀਤੀ ਹੈ ਤਾਂ ਉਹਦੇ ਵਿੱਚ ਫਿਰ ਉਹਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ ਤੇ ਅਸੀਂ ਉਹਨੂੰ ਗ੍ਰਿਫਤਾਰ ਕੀਤਾ। ਬੀਤੇ ਕੱਲ ਬਠਿੰਡਾ 'ਚ ਪੁਲਿਸ ਐਨਕਾਊਂਟਰ ਪੁਲਿਸ ਨੇ ਕੀਤਾ। ਉਸ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਰਪੰਚ ਜਰਮਲ ਸਿੰਘ ਮਾਰਿਆ ਸੀ ਵਿਆਹ ਦੇ ਵਿੱਚ, ਉਹਦੇ ਸ਼ੂਟਰ ਪੁਲਿਸ ਫੜ ਕੇ ਲਿਆਈ ਸੀ ਤੇ ਉਹਨਾਂ ਦਾ ਐਨਕਾਊਂਟਰ 3 ਦਿਨ ਪਹਿਲਾਂ ਕੀਤਾ ਤੇ ਇੱਕ ਜਿਹੜਾ ਕਰਨ ਡਿਫਾਲਟਰ ਹੈ ਉਹਦੀ ਮੌਤ ਹੋਈ ਹੈ। ਇਸੇ ਤਰ੍ਹਾਂ ਜਿੰਨੇ ਪੁਲਿਸ ਐਨਕਾਊਂਟਰ ਹੋ ਰਹੇ ਨੇ ਤਾਂ ਲੋਕ ਇਹਨਾਂ ਪੁਲਿਸ ਐਨਕਾਊਂਟਰਾਂ ਦੇ ਉੱਪਰ ਵੀ ਸ਼ੰਕਾ ਕਰਦੇ ਆ। ਭਾਵੇਂ ਪੂਰਾ ਸਮਾਜ ਚਾਹੁੰਦਾ ਕਿ ਸਮਾਜ ਦੇ ਵਿੱਚ ਜਿਹੜਾ ਗੈਂਗਸਟਰਵਾਦ ਆ, ਗੈਂਗਸਟਰਪੁਣਾ, ਬਦਮਾਸ਼ੀ ਆ, ਇਹ ਬੰਦ ਹੋਣੀ ਚਾਹੀਦੀ ਹੈ, ਇਹ ਫਿਰੌਤੀਆਂ ਦੀਆਂ ਕਾਲਾਂ ਬੰਦ ਹੋਣੀਆਂ ਚਾਹੀਦੀਆਂ, ਪਰ ਦੂਜੇ ਪਾਸੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਇੱਕੋ ਜਿਹੀ ਕਹਾਣੀ ਘੜਦੀ ਹੈ ਐਨਕਾਊਂਟਰ ਦੀ, ਵੀ ਅਸੀਂ ਹਥਿਆਰ ਕਢਾਉਣ ਲਈ ਲੈ ਕੇ ਗਏ ਤੇ ਉੱਥੇ ਹਥਿਆਰ ਜਦੋਂ ਬੰਦਾ ਜਿੱਥੇ ਦੱਬੇ ਹੋਏ ਸੀ ਉਹ ਪੱਟ ਕੇ ਸਾਨੂੰ ਦੇ ਰਿਹਾ ਸੀ, ਤਾਂ ਉਦੋਂ ਉਹਨੇ ਸਾਡੇ ਤੇ ਗੋਲੀ ਚਲਾਤੀ ਤੇ ਫਿਰ ਅਸੀਂ ਜਵਾਬੀ ਫਾਇਰਿੰਗ ਕੀਤੀ ਤੇ ਫਿਰ ਉਹਦੀ ਮੌਤ ਹੋ ਗਈ। ਤਾਂ ਇੱਥੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਵਾਲ ਖੜੇ ਹੁੰਦੇ ਨੇ, ਸਵਾਲ ਖੜੇ ਹੁੰਦੇ ਆ ਪੁਲਿਸ ਦੀ ਕਾਰਗੁਜ਼ਾਰੀ। ਪਰ ਜਦੋਂ ਐਦਾਂ ਦੀਆਂ ਘਟਨਾਵਾਂ ਵਾਪਰਦੀਆਂ, ਜਿਹੜੀ ਕਰਨਲ ਬਾਠ ਦੇ ਨਾਲ ਘਟਨਾ ਵਾਪਰੀ ਹੈ, ਤਾਂ ਉਦੋਂ ਫਿਰ ਲੋਕਾਂ ਦੇ ਜਿਹੜੇ ਸ਼ੰਕੇ ਨੇ, ਜਿਹੜੇ ਦੋਸ਼ ਨੇ, ਉਹ ਹੋਰ ਵੱਧ ਪੁਖਤਾ ਜਾਪਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਇੱਕ ਫੌਜ ਦਾ ਵੱਡਾ ਅਫਸਰ, ਜਿਹੜਾ ਪੁਲਿਸ ਦੇ SSP rank ਨਾਲੋਂ ਵੀ ਵੱਡਾ ਅਫਸਰ ਹੈ, ਜਦੋਂ ਉਹਨੂੰ ਐਦਾਂ ਕੁੱਟਿਆ ਗਿਆ, ਮਾਰਿਆ ਗਿਆ, ਹੱਡੀ ਤੱਕ ਤੋੜ ਦਿੱਤੀ ਗਈ, ਤਾਂ ਫਿਰ ਪੁਲਿਸ ਦਾ ਕਿੱਦਾਂ ਦੀ ਮਾਨਸਿਕਤਾ ਬਣ ਚੁੱਕੀ ਹੈ, ਇਹਦੇ ਉੱਪਰ ਸਵਾਲ ਉੱਠਦੇ।
ਪੁਲਿਸ ਝੂਠੇ ਪਰਚੇ ਪਾ ਦਿੰਦੀ, ਇਹਦੇ ਉੱਪਰ ਬਹੁਤ ਵੱਡੇ ਮਾਮਲੇ ਉੱਠੇ। ਜਦੋਂ ਪਿੱਛੇ ਕੈਪਟਨ ਅਮਰਿੰਦਰ ਦੀ ਸਰਕਾਰ ਬਣੀ ਸੀ ਤਾਂ ਉਹ ਸਰਕਾਰ ਲਗਾਤਾਰ ਇਹ ਕਬੂਲਦੀ ਰਹੀ ਹੈ ਵੀ ਪੁਲਿਸ ਨੇ ਅਕਾਲੀਆਂ ਦੇ ਰਾਜ 'ਚ ਝੂਠੇ ਪਰਚੇ ਪਾਏ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਹ ਝੂਠੇ ਪਰਚੇ ਅਸੀਂ ਖਾਰਜ ਕਰਾਂਗੇ। ਸਾਰੇ ਥਾਣਿਆਂ 'ਚੋਂ ਰਿਕਾਰਡ ਮੰਗਾਏ ਗਏ, ਫਾਈਲਾਂ ਮੰਗਾਈਆਂ ਗਈਆਂ, ਕਾਫੀ ਪਰਚੇ ਖਾਰਜ ਵੀ ਕੀਤੇ ਗਏ। ਪਰ ਸਵਾਲ ਇੱਥੇ ਇਹ ਹੈ ਕਿ ਪੁਲਿਸ ਝੂਠੇ ਪਰਚੇ ਪਾਉਂਦੀ ਕਿਉਂ? ਵੇਖੋ, ਇਹ ਤਾਂ ਗੱਲ ਸੱਚੀ ਹੈ ਵੀ ਝੂਠੇ ਪਰਚੇ ਪਾਏ ਜਾਂਦੇ, ਕਿੰਨੇ ਮਾਮਲਿਆਂ 'ਚ ਇਨਕੁਆਰੀਆਂ ਹੋਈਆਂ, ਪੜਤਾਲਾਂ ਹੋਈਆਂ, ਇਹ ਗੱਲ ਸੱਚੀਆਂ ਸਾਬਤ ਵੀ ਹੋਈਆਂ। ਪਰ ਇਹ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸਿਰਫ ਪੈਸੇ ਬਟੋਰਨ ਦੀ ਖਾਤਰ ਜਾਂ ਆਪਣੇ ਅਹੁਦੇ ਵਧਾਉਣ ਦੀ ਖਾਤਰ, ਕਿੜਾਂ ਕੱਢਣ ਦੀ ਖਾਤਰ ਕਿਸੇ ਵਿਅਕਤੀਆਂ ਦੀ ਝੂਠੇ ਪਰਚੇ ਪਾ ਕੇ ਜ਼ਿੰਦਗੀ ਖਰਾਬ ਕਰਨੀ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਪਰ ਪੁਲਿਸ ਦੇ ਉੱਪਰ ਇਹ ਦੋਸ਼ ਲੱਗਦੇ ਵੀ ਰਹੇ, ਕਈ ਵਾਰ ਸਾਬਤ ਵੀ ਹੁੰਦੇ ਰਹੇ। ਕਿੰਨੇ ਸਾਰੇ ਪਰਚੇ ਕਰਨ ਦੇ ਮਾਮਲਿਆਂ 'ਚ ਅਦਾਲਤਾਂ ਨੇ ਵੀ ਪੁਲਿਸ ਨੂੰ ਝਾੜ ਪਾਈ ਵੀ ਤੁਸੀਂ ਕਰ ਕੀ ਰਹੇ ਹੋ, ਇਹ ਤਾਂ ਕੇਸ ਬਣਦਾ ਹੀ ਨਹੀਂ ਸੀ, ਤੁਸੀਂ ਬਣਾ ਕਿਵੇਂ ਲਿਆ? ਹੁਣ ਜਿੱਦਾਂ ਆ ਪਿਛਲੇ ਦਿਨੀ ਪੱਤਰਕਾਰਾਂ ਦੇ ਉੱਪਰ ਪੁਲਿਸ ਨੇ ਪਰਚਾ ਕੀਤਾ, ਪੱਤਰਕਾਰਾਂ ਦੇ ਉੱਪਰ ਪੁਲਿਸ ਨੇ ਲੁਧਿਆਣੇ ਦੇ ਵਿੱਚ ਪਰਚਾ ਦਰਜ ਕਰ ਲਿਆ ਇਸ ਗਲਤੀ ਦਾ ਕਿ ਉਹਨਾਂ ਨੇ ਮੁੱਖ ਮੰਤਰੀ ਜਦੋਂ ਪੰਜਾਬ ਤੋਂ ਬਾਹਰ ਗਏ ਹੋਏ ਸੀ ਤਾਂ ਉਹਨਾਂ ਦਾ ਹੈਲੀਕਾਪਟਰ ਇੱਥੇ ਚੱਲ ਰਿਹਾ ਸੀ, ਤਾਂ ਪੱਤਰਕਾਰਾਂ ਨੇ ਸਵਾਲ ਕਰ ਲਏ ਵੀ ਹੈਲੀਕਾਪਟਰ ਇੱਥੇ ਕਿਉਂ ਚੱਲ ਰਿਹਾ, ਕੌਣ ਚਲਾ ਰਿਹਾ? ਤਾਂ ਇਸ ਮਾਮਲੇ ਨੂੰ ਲੈ ਕੇ ਕਿੰਨੇ ਸਾਰੇ ਜਿਹੜੇ ਪੱਤਰਕਾਰ ਨੇ ਔਰ ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਪਰਚੇ ਕੀਤੇ ਗਏ। ਉਸ ਤੋਂ ਬਾਅਦ ਕਿੰਨੇ ਸਾਰੇ ਹੋਰ ਥਾਵਾਂ ਤੋਂ ਇਹ ਆਵਾਜ਼ਾਂ ਉੱਠੀਆਂ ਵੀ ਪੁਲਿਸ ਤਾਂ ਇਦਾਂ ਹੀ ਕਰਦੀ ਹੈ। ਕਿੰਨੇ ਸਾਰੇ ਹੱਕ ਮੰਗਦੇ ਲੋਕਾਂ ਦੇ ਉੱਪਰ ਜਿਹੜੇ ਆ ਉਹ ਇਸ ਤਰ੍ਹਾਂ ਦੇ ਪਰਚੇ ਪਾਏ ਗਏ ਜਿਹੜੇ ਵਾਜਬ ਨਹੀਂ ਸਨ, ਜਿਹੜੇ ਅਦਾਲਤਾਂ 'ਚ ਜਾ ਕੇ ਖਾਰਜ ਹੋਏ। ਤਾਂ ਇਸੇ ਤਰ੍ਹਾਂ ਦਾ ਹੀ ਮਾਮਲਾ ਜਦੋਂ ਕਰਨਲ ਬਾਠ ਦੇ ਨਾਲ ਪਟਿਆਲਾ 'ਚ ਵਾਪਰਦਾ ਹੈ ਤਾਂ ਫਿਰ ਚੁਫੇਰਿਓਂ ਆਵਾਜ਼ ਉੱਠਦੀ ਹੈ, ਫਿਰ ਰੌਲਾ ਪੈਂਦਾ ਹੈ। ਤੇ ਅੱਜ ਜਿਸ ਅੰਜਾਮ ਤੱਕ ਇਹ ਮਾਮਲਾ ਚਲਾ ਗਿਆ, ਸਵਾਲ ਜਵਾਬ ਮੰਗਦੇ ਨੇ। ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟਸ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।